ਲਓ ਜੀ ਦੋਸਤੋ, ਅੱਜ ਤੁਹਾਨੂੰ ਬਰਫੀ ਬਣਦੀ ਦਿਖਾਵਾਂਗੇ। ਇਹ ਕੜਾਹੀ 'ਚ 30 ਕਿਲੋ ਦੁੱਧ ਪਾਇਆ, ਇਹ ਹੁਣ ਖੁਰਚਣਾ ਚੱਲ ਰਿਹਾ ਤੇ ਇਸ ਤੋਂ ਬਾਅਦ ਤੁਹਾਨੂੰ ਦਿਖਾਈ ਚੱਲਾਂਗੇ। ਘਰੇ ਬਣਾਓ, ਬਾਹਰ ਬਣਾਓ, ਜਿੰਨੀ ਮਰਜ਼ੀ ਬਣਾਓ, ਵਧੀਆ ਘੈਂਟ ਬਰਫੀ। ਲਓ ਜੀ, ਇਹ ਰਾਬੜੀ ਵੀ ਬਣ ਚੁੱਕੀ ਹੈ। ਹੁਣ 5, 7, 10 ਮਿੰਟਾਂ ਬਾਅਦ 'ਚ ਇਹ 'ਚ ਚੀਨੀ ਪਾਵਾਂਗੇ। ਜਦੋਂ ਇੱਦਾਂ ਰਾਬੜੀ ਜਿਹੀ ਬਣ ਜੇ, ਉਦੋਂ ਫਿਰ ਸੇਕ ਨੋਰਮਲ ਰੱਖਣਾ ਹੈ, ਜ਼ਿਆਦਾ ਨਹੀਂ। ਸੇਕਾ ਘੱਟ ਰੱਖੋਗੇ ਤਾਂ ਵਧੀਆ ਬਣੂ, ਥੱਲੇ ਨਹੀਂ ਲੱਗਦਾ ਨਾਲੇ। ਲਓ ਜੀ, ਆਹ 30 ਕਿਲੋ ਦੁੱਧ ਦਾ ਖੋਇਆ ਤੇ ਇਹਦੇ ਵਿੱਚ 4 ਕਿਲੋ ਪਊਗੀ ਚੀਨੀ। ਤੁਸੀਂ ਜੇ ਮਿੱਠਾ ਜ਼ਿਆਦਾ ਖਾਣਾ, 4.5 ਵੀ ਪਾ ਸਕਦੇ ਹੋ, ਜੇ ਘੱਟ ਖਾਣਾ ਤਾਂ 3.5 ਵੀ ਪਾ ਸਕਦੇ ਹੋ, 3 ਵੀ ਪਾ ਸਕਦੇ ਹੋ।
3 ਵੀ।
ਉਹ ਤੁਹਾਡੇ ਤੇ ਡਿਪੈਂਡ ਹੈ, ਤੁਸੀਂ ਕਿਵੇਂ ਦਾ ਖਾਣਾ ਪਸੰਦ ਕਰਦੇ ਹੋ, ਮਿੱਠਾ ਘੱਟ ਜਾਂ ਵੱਧ। ਹੁਣ ਇਹਨੂੰ ਆਪਾਂ ਰਲਾ ਦਾਂਗੇ।
10 ਮਿੰਟਾਂ 'ਚ।
2-4 ਮਿੰਟ ਇਹਨੂੰ ਬਿਲਕੁਲ ਚੰਗੀ ਤਰ੍ਹਾਂ ਰਲਾ ਦਿਓ। ਆਹ ਦੇਖ ਸਕਦੇ ਹੋ, ਖੰਡ ਆਪਣੀ ਬਿਲਕੁਲ ਮਿਕਸ ਹੋ ਗਈ ਹੈ ਤੇ ਇਹਨੂੰ ਹੁਣ 5-7 ਮਿੰਟ ਹੋਰ ਸੇਕਾ ਲਵਾਵਾਂਗੇ,
ਖੁਰ ਜੇ ਚੰਗੀ ਤਰ੍ਹਾਂ।
ਜਿੰਨਾ ਚਿਰ ਇਹ ਖੁਰਦੀ ਨਹੀਂ ਚੰਗੀ ਤਰ੍ਹਾਂ। ਲਓ ਜੀ, ਚੀਨੀ ਬਿਲਕੁਲ ਖੁਰ ਚੁੱਕੀ ਹੈ ਤੇ ਐਵੇਂ ਦੀ ਇਹਦੀ ਹਾਲਤ ਨੇ, ਦੇਖ ਸਕਦੇ ਹੋ। ਲਓ ਜੀ, ਥੋੜ੍ਹਾ ਜਿਹਾ ਇਹ 'ਚ 200 ਗ੍ਰਾਮ ਦੇਸੀ ਘਿਓ ਪਾਇਆ, ਉਹਦੇ ਨਾਲ ਬਰਫੀ ਨਰਮ ਰਹੂਗੀ। ਤੇ ਲਗਭਗ ਘੰਟਾ ਹੋ ਗਿਆ ਇਹਨੂੰ, ਠੰਡੀ ਹੋ ਚੁੱਕੀ ਹੈ। ਹੁਣ ਆਪਾਂ ਟਰੇਆਂ ਨੂੰ ਥੋੜ੍ਹਾ ਜਿਹਾ ਘਿਓ ਲਾ ਕੇ, ਆਹ ਦੇਖੋ, ਟਰੇਆਂ ਨੂੰ ਘਿਓ ਲਾ ਕੇ ਉਸ ਤੋਂ ਬਾਅਦ ਇਹਦੇ ਵਿੱਚ ਇਹਨੂੰ ਸ਼ਿਫਟ ਕਰਾਂਗੇ।
ਉਹ ਤੋਂ ਪਹਿਲਾਂ ਚੰਗੀ ਤਰ੍ਹਾਂ ਮਿਕਸ ਕਰ।
ਆਹ ਦੇਖੋ ਜੀ, ਸਾਰਾ ਸਾਈਡਾਂ ਸੂਡਾਂ ਤੋਂ ਲਾਹ ਕੇ ਕੜਾਹੀ ਦੇ।
ਖੁਰਚਣਾ ਮਾਰੂ ਫਿਰ ਕਹੇਗੀ।
ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਹੈ, ਉਸ ਤੋਂ ਬਾਅਦ 'ਚ ਟਰੇਆਂ 'ਚ ਪਾਵਾਂਗੇ। ਲਓ ਜੀ, ਇਹ ਹੁਣ ਪੂਰੀ ਠੰਡੀ ਹੋ ਚੁੱਕੀ ਹੈ। ਹੁਣ ਇਹਨੂੰ ਟਰੇਆਂ ਦੇ ਵਿੱਚ ਐਵੇਂ ਸ਼ਿਫਟ ਕਰਾਂਗੇ। ਜਿਹੋ ਜਿਹੀ ਲੇਅਰ ਤੁਸੀਂ ਬਣਾਉਣੀ ਚਾਹੁੰਦੇ ਹੋ, ਪਤਲੀ ਮੋਟੀ, ਉਹੋ ਜਿਹੀ ਬਣਾ ਸਕਦੇ ਹੋ। ਆਹ ਦੇਖੋ, ਟਰੇ ਦੇ ਵਿੱਚ ਪਾ ਚੁੱਕੀ ਹੈ। ਲਓ ਜੀ, ਹੁਣ ਆਪਾਂ ਇਹਨੂੰ ਹਥੇਲੀ ਦੀ ਸਹਾਇਤਾ ਨਾਲ ਐਂ ਸਾਰੇ ਟਰੇ ਦੇ ਵਿੱਚ ਫੈਲਾ ਦਾਂਗੇ। ਲਗਭਗ ਇਹਦੇ ਵਿੱਚ 6 ਕਿਲੋ ਬਰਫੀ ਤਿਆਰ ਹੋਈ ਹੈ।
ਚੰਗੀ ਤਰ੍ਹਾਂ ਪਹਿਲਾਂ ਹੱਥ ਧੋ ਲਓ।
ਚੰਗੀ ਤਰ੍ਹਾਂ ਪਹਿਲਾਂ ਹੱਥ ਧੋ ਕੇ ਸਾਬਣ ਨਾਲ, ਫਿਰ ਇਹਨੂੰ ਐਂ ਥਾਪੜ ਕੇ ਜਮਾ ਦੇਣਾ। ਆਹ ਦੇਖੋ ਜੀ, ਹੌਲੀ ਹੌਲੀ ਪਰਾਂ ਨੂੰ ਐਂ ਥਾਪੜ ਕੇ ਲਿਜਾ ਕੇ।
ਲਓ ਜੀ, ਆਪਣੀ ਟਰੇ ਬਿਲਕੁਲ ਤਿਆਰ ਹੋ ਚੁੱਕੀ ਹੈ। ਕਪੜਾ ਲਾ ਕੇ ਇਹਨੂੰ ਉੱਤੋਂ ਫਿਨਿਸ਼ ਕਰ ਦੇਣਾ, ਸਾਫ਼ ਕਰ ਦੇਣੀ ਹੈ। ਹੁਣ ਜੀ ਆਪਾਂ ਇਹਦੇ ਉੱਤੇ ਕੱਟੇ ਹੋਏ ਕੁਤਰੇ ਹੋਏ ਬਦਾਮ ਲਾਵਾਂਗੇ। ਤੁਸੀਂ ਪਿਸਤਾ ਵੀ ਲਾ ਸਕਦੇ ਹੋ ਆਪਦੀ ਹਿਸਾਬ ਨਾਲ। ਇੱਦਾਂ ਤੁਸੀਂ ਇਹ 'ਤੇ ਬਰੀਕ ਕੁਤਰੇ ਹੋਏ, ਆਹ ਦੇਖੋ ਬਦਾਮ, ਇਹ ਤੁਸੀਂ ਟਰੇ ਦੇ ਉੱਪਰ।
ਪਿਸਤਾ ਠੰਡ 'ਚ ਲਾ ਸਕਦੇ ਹਾਂ, ਗਰਮੀਆਂ 'ਚ ਪਿਸਤੇ ਨੂੰ
ਪਿਸਤਾ ਤੁਸੀਂ ਆਪਣੀ ਮਰਜ਼ੀ ਦੇ ਮੁਤਾਬਕ ਲਾ ਸਕਦੇ ਹੋ, ਲਾਉਣਾ ਲਾ ਲਓ। ਇਹਦੇ ਉੱਤੇ ਚਾਂਦੀ ਦਾ ਵਰਕ ਵੀ ਲਾ ਸਕਦੇ ਹੋ, ਪਰ ਉਹਦੀ ਜ਼ਰੂਰਤ ਨਹੀਂ ਕੋਈ।
ਆਹ ਸਿੰਪਲ ਜਿਹੜੀ ਬਰਫੀ ਹੈ।
ਆਹ ਸਿੰਪਲ ਬਰਫੀ ਹੈ ਬਦਾਮ ਵਾਲੀ, ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ। ਇਹਨੂੰ ਐਂ ਹਲਕੇ ਹੱਥ ਨਾਲ ਥੋੜ੍ਹੀ ਜਿਹੀ ਦਾਬ ਦੇ ਦੇਣੀ ਹੈ। ਹੁਣ ਇਹਨੂੰ 8 ਤੋਂ 10 ਘੰਟੇ ਬਾਅਦ 'ਚ ਇਹਨੇ ਜੰਮ ਜਾਣਾ, ਫਿਰ ਇਹਦੀ ਕਟਿੰਗ ਕਰਾਂਗੇ। ਲਓ ਜੀ, ਹੁਣ ਆਹ ਬਰਫੀ 'ਚ ਲਾਈਨਾਂ ਮਾਰ ਕੇ ਇਹਦੇ ਪੀਸ ਕੱਟ ਲਏ ਨੇ। ਇਹਨੂੰ ਆਪਾਂ ਪਲੇਟ ਦੇ ਵਿੱਚ ਪਾਵਾਂਗੇ। ਇਹ ਆਪਦੇ ਹਿਸਾਬ ਨਾਲ ਪਲੇਟ ਸਜਾ ਸਕਦੇ ਹੋ। ਬਹੁਤ ਵਧੀਆ ਖੋਏ ਵਾਲੀ ਬਰਫੀ ਹੈ, ਪਿਓਰ ਬਿਲਕੁਲ।
ਸਿੰਗਲਾ ਸਵੀਟਸ।
ਸਿੰਗਲਾ ਸਵੀਟਸ, ਬੜਬੜ, ਰਵਿਦਾਸ ਚੌਂਕ। ਜਦੋਂ ਮਰਜ਼ੀ ਆਓ ਤੇ ਮਨਪਸੰਦ ਦੀ ਮਠਿਆਈ ਖਾਓ। ਬਰਫੀ ਦਾ ਬੜੀ ਅੱਤ ਹੈ। ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਮੇਰੇ ਪੇਂਡੂ ਫੂਡ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰਿਓ। ਕਮੈਂਟ ਜ਼ਰੂਰ ਕਰਿਆ ਕਰੋ ਤਾਂ ਕਿ ਅਸੀਂ ਜੇ ਕੋਈ ਕਮੀ ਪੇਸ਼ੀ ਹੋਵੇ ਉਹਨੂੰ ਦੂਰ ਕਰ ਸਕੀਏ।
ਸਾਡੀ ਹੌਸਲਾ ਅਫਜ਼ਾਈ ਹੋਵੇ।
ਤੇ ਸਾਡੀ ਹੌਸਲਾ ਅਫਜ਼ਾਈ ਹੋਵੇ। ਆਹ ਦੇਖੋ, ਐਵੇਂ ਸਜਾ ਕੇ ਮਹਿਮਾਨਾਂ ਨੂੰ ਪਰੋਸ ਸਕਦੇ ਹੋ, ਆਪ ਖਾ ਸਕਦੇ ਹੋ।
ਵਧੀਆ ਚੀਜ਼, ਸ਼ੁੱਧ ਚੀਜ਼।
ਲਓ।
ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ। ਲਓ ਜੀ ਦੋਸਤੋ, ਅੱਜ ਤੁਹਾਨੂੰ ਬਰਫੀ ਬਣਦੀ ਦਿਖਾਵਾਂਗੇ। ਇਹ ਕੜਾਹੀ 'ਚ 30 ਕਿਲੋ ਦੁੱਧ ਪਾਇਆ, ਇਹ ਹੁਣ ਖੁਰਚਣਾ ਚੱਲ ਰਿਹਾ ਤੇ ਇਸ ਤੋਂ ਬਾਅਦ ਤੁਹਾਨੂੰ ਦਿਖਾਈ ਚੱਲਾਂਗੇ। ਘਰੇ ਬਣਾਓ, ਬਾਹਰ ਬਣਾਓ, ਜਿੰਨੀ ਮਰਜ਼ੀ ਬਣਾਓ, ਵਧੀਆ ਘੈਂਟ ਬਰਫੀ। ਲਓ ਜੀ, ਇਹ ਰਾਬੜੀ ਵੀ ਬਣ ਚੁੱਕੀ ਹੈ। ਹੁਣ 5, 7, 10 ਮਿੰਟਾਂ ਬਾਅਦ 'ਚ ਇਹ 'ਚ ਚੀਨੀ ਪਾਵਾਂਗੇ। ਜਦੋਂ ਇੱਦਾਂ ਰਾਬੜੀ ਜਿਹੀ ਬਣ ਜੇ, ਉਦੋਂ ਫਿਰ ਸੇਕ ਨੋਰਮਲ ਰੱਖਣਾ ਹੈ, ਜ਼ਿਆਦਾ ਨਹੀਂ। ਸੇਕਾ ਘੱਟ ਰੱਖੋਗੇ ਤਾਂ ਵਧੀਆ ਬਣੂ, ਥੱਲੇ ਨਹੀਂ ਲੱਗਦਾ ਨਾਲੇ। ਲਓ ਜੀ, ਆਹ 30 ਕਿਲੋ ਦੁੱਧ ਦਾ ਖੋਇਆ ਤੇ ਇਹਦੇ ਵਿੱਚ 4 ਕਿਲੋ ਪਊਗੀ ਚੀਨੀ।
ਤੁਸੀਂ ਜੇ ਮਿੱਠਾ ਜ਼ਿਆਦਾ ਖਾਣਾ, 4.5 ਵੀ ਪਾ ਸਕਦੇ ਹੋ, ਜੇ ਘੱਟ ਖਾਣਾ ਤਾਂ 3.5 ਵੀ ਪਾ ਸਕਦੇ ਹੋ, 3 ਵੀ ਪਾ ਸਕਦੇ ਹੋ।
ਘੱਟ। ਤਿੰਨ ਵੀ ਪਾ।
ਉਹ ਤੁਹਾਡੇ 'ਤੇ ਡਿਪੈਂਡ ਹੈ ਤੁਸੀਂ ਕਿਵੇਂ ਦਾ ਖਾਣਾ ਪਸੰਦ ਕਰਦੇ ਹੋ, ਮਿੱਠਾ ਘੱਟ ਜਾਂ ਵੱਧ। ਹੁਣ ਇਹਨੂੰ ਆਪਾਂ ਰਲਾ ਦਾਂਗੇ।
10 ਮਿੰਟਾਂ 'ਚ ਹੋ ਗਈ।
2-4 ਮਿੰਟ ਇਹਨੂੰ ਬਿਲਕੁਲ ਚੰਗੀ ਤਰ੍ਹਾਂ ਰਲਾ ਦਿਓ। ਆਹ ਦੇਖ ਸਕਦੇ ਹੋ, ਖੰਡ ਆਪਣੀ ਬਿਲਕੁਲ ਮਿਕਸ ਹੋ ਗਈ ਹੈ ਅਤੇ ਇਹਨੂੰ ਹੁਣ 5-7 ਮਿੰਟ ਹੋਰ ਸੇਕਾ ਲਵਾਵਾਂਗੇ।
ਖੁਰਦੀ ਚੰਗੀ ਤਰ੍ਹਾਂ।
ਜਿੰਨਾ ਚਿਰ ਇਹ ਖੁਰਦੀ ਨਹੀਂ ਚੰਗੀ ਤਰ੍ਹਾਂ। ਲਓ ਜੀ, ਚੀਨੀ ਬਿਲਕੁਲ ਖੁਰ ਚੁੱਕੀ ਹੈ ਅਤੇ ਐਵੇਂ ਦੀ ਇਹਦੀ ਹਾਲਤ ਨੇ, ਦੇਖ ਸਕਦੇ ਹੋ। ਲਓ ਜੀ, ਥੋੜ੍ਹਾ ਜਿਹਾ ਇਹ 'ਚ 200 ਗ੍ਰਾਮ ਦੇਸੀ ਘਿਓ ਪਾਇਆ, ਉਹਦੇ ਨਾਲ ਬਰਫੀ ਨਰਮ ਰਹੂਗੀ। ਅਤੇ ਲਗਭਗ ਘੰਟਾ ਹੋ ਗਿਆ ਇਹਨੂੰ, ਠੰਡੀ ਹੋ ਚੁੱਕੀ ਹੈ। ਹੁਣ ਆਪਾਂ ਟਰੇਆਂ ਨੂੰ ਥੋੜ੍ਹਾ ਜਿਹਾ ਘਿਓ ਲਾ ਕੇ, ਆਹ ਦੇਖੋ, ਟਰੇਆਂ ਨੂੰ ਘਿਓ ਲਾ ਕੇ ਉਸ ਤੋਂ ਬਾਅਦ ਇਹਦੇ ਵਿੱਚ ਇਹਨੂੰ ਸ਼ਿਫਟ ਕਰਾਂਗੇ।
ਉਹ ਤੋਂ ਪਹਿਲਾਂ ਚੰਗੀ ਤਰ੍ਹਾਂ ਮਿਕਸ ਕਰ ਲਓ।
ਆਹ ਦੇਖੋ ਜੀ, ਸਾਰਾ ਸਾਈਡਾਂ ਸੂਡਾਂ ਤੋਂ ਲਾਹ ਕੇ ਕੜਾਹੀ ਦੇ
ਖੁਰਚਣਾ ਮਾਰੂ ਫਿਰ ਕਹੇਗੀ।
ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ, ਉਸ ਤੋਂ ਬਾਅਦ 'ਚ ਟਰੇਆਂ 'ਚ ਪਾਵਾਂਗੇ।
ਲਾਵੇ।
ਲਓ ਜੀ, ਇਹ ਹੁਣ ਪੂਰੀ ਠੰਡੀ ਹੋ ਚੁੱਕੀ ਹੈ। ਹੁਣ ਇਹਨੂੰ ਟਰੇਆਂ ਦੇ ਵਿੱਚ ਐਵੇਂ ਸ਼ਿਫਟ ਕਰਾਂਗੇ। ਜਿਹੋ ਜਿਹੀ ਲੇਅਰ ਤੁਸੀਂ ਬਣਾਉਣੀ ਚਾਹੁੰਦੇ ਹੋ, ਪਤਲੀ ਮੋਟੀ, ਉਹੋ ਜਿਹੀ ਬਣਾ ਸਕਦੇ ਹੋ। ਆਹ ਦੇਖੋ, ਟਰੇ ਦੇ ਵਿੱਚ ਪਾ ਚੁੱਕੀ ਹੈ। ਲਓ ਜੀ, ਹੁਣ ਆਪਾਂ ਇਹਨੂੰ ਹਥੇਲੀ ਦੀ ਸਹਾਇਤਾ ਨਾਲ ਐ ਸਾਰੇ ਟਰੇ ਦੇ ਵਿੱਚ ਫੈਲਾ ਦਾਂਗੇ। ਲਗਭਗ ਇਹਦੇ ਵਿੱਚ 6 ਕਿਲੋ ਬਰਫੀ ਤਿਆਰ ਹੋਈ ਹੈ।
ਚੰਗੀ ਤਰ੍ਹਾਂ ਪਹਿਲਾਂ ਹੱਥ ਧੋ ਲਓ।
ਚੰਗੀ ਤਰ੍ਹਾਂ ਪਹਿਲਾਂ ਹੱਥ ਧੋ ਕੇ ਸਾਬਣ ਨਾਲ ਫਿਰ ਇਹਨੂੰ ਐ ਥਾਪੜ ਕੇ ਜਮਾ ਦੇਣਾ। ਆਹ ਦੇਖੋ ਜੀ, ਹੌਲੀ ਹੌਲੀ ਪਰਾਂ ਨੂੰ ਐ ਥਾਪੜ ਕੇ ਲਿਜਾ ਕੇ। ਲਓ ਜੀ, ਆਪਣੀ ਟਰੇ ਬਿਲਕੁਲ ਤਿਆਰ ਹੋ ਚੁੱਕੀ ਹੈ। ਕੱਪੜਾ ਲਾ ਕੇ ਇਹਨੂੰ ਉੱਤੋਂ ਫਿਨਿਸ਼ ਕਰ ਦੇਣਾ, ਸਾਫ਼ ਕਰ ਦੇਣੀ ਹੈ। ਹੁਣ ਜੀ ਆਪਾਂ ਇਹਦੇ ਉੱਤੇ ਕੱਟੇ ਹੋਏ ਕੁਤਰੇ ਹੋਏ ਬਦਾਮ ਲਾਵਾਂਗੇ। ਤੁਸੀਂ ਪਿਸਤਾ ਵੀ ਲਾ ਸਕਦੇ ਹੋ ਆਪਦੀ ਹਿਸਾਬ ਨਾਲ। ਇੱਦਾਂ ਤੁਸੀਂ ਇਹ 'ਤੇ ਬਰੀਕ ਕੁਤਰੇ ਹੋਏ, ਆਹ ਦੇਖੋ ਬਦਾਮ, ਤੁਸੀਂ ਟਰੇ ਦੇ ਉੱਪਰ।
ਪਿਸਤਾ ਠੰਡ 'ਚ ਲਾ ਸਕਦੇ ਹਾਂ, ਗਰਮੀਆਂ 'ਚ ਪਿਸਤੇ ਨੂੰ ਕੀੜੀ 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 ਚੁੰਬਦੀ ਹੈ।
ਪਿਸਤਾ ਤੁਸੀਂ ਆਪਣੀ ਮਰਜ਼ੀ ਦੇ ਮੁਤਾਬਕ ਲਾ ਸਕਦੇ ਹੋ, ਲਾਉਣਾ ਲਾ ਲਓ। ਇਹਦੇ ਉੱਤੇ ਚਾਂਦੀ ਦਾ ਵਰਕ ਵੀ ਲਾ ਸਕਦੇ ਹੋ, ਪਰ ਉਹਦੀ ਜ਼ਰੂਰਤ ਨਹੀਂ ਕੋਈ।
ਆਹ ਸਿੰਪਲ ਜਿਹੜੀ ਬਰਫੀ ਹੈ।
ਆਹ ਸਿੰਪਲ ਬਰਫੀ ਹੈ ਬਦਾਮ ਵਾਲੀ, ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ। ਇਹਨੂੰ ਐ ਹਲਕੇ ਹੱਥ ਨਾਲ ਥੋੜ੍ਹੀ ਜਿਹੀ ਦਾਬ ਦੇ ਦੇਣੀ ਹੈ। ਹੁਣ ਇਹਨੂੰ 8 ਤੋਂ 10 ਘੰਟੇ ਬਾਅਦ 'ਚ ਇਹਨੇ ਜੰਮ ਜਾਣਾ, ਫਿਰ ਇਹਦੀ ਕਟਿੰਗ ਕਰਾਂਗੇ।
ਲਓ ਜੀ, ਹੁਣ ਆਹ ਬਰਫੀ 'ਚ ਲਾਈਨਾਂ ਮਾਰ ਕੇ ਇਹਦੇ ਪੀਸ ਕੱਟ ਲਏ ਨੇ। ਇਹਨੂੰ ਆਪਾਂ ਪਲੇਟ ਦੇ ਵਿੱਚ ਪਾਵਾਂਗੇ। ਇਹ ਆਪਦੇ ਹਿਸਾਬ ਨਾਲ ਪਲੇਟ ਸਜਾ ਸਕਦੇ ਹੋ। ਬਹੁਤ ਵਧੀਆ ਖੋਏ ਵਾਲੀ ਬਰਫੀ ਆ, ਪਿਓਰ ਬਿਲਕੁਲ।
ਸਿੰਗਲਾ ਸਵੀਟਸ।
ਸਿੰਗਲਾ ਸਵੀਟਸ, ਬੜਬੜ, ਰਵਿਦਾਸ ਚੌਂਕ। ਜਦੋਂ ਮਰਜ਼ੀ ਆਓ ਤੇ ਮਨਪਸੰਦ ਦੀ ਮਠਿਆਈ ਖਾਓ। ਬਰਫੀ ਦਾ ਬਾਹਲੀ ਅੱਤ ਹੈ। ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਮੇਰੇ pendu food ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰਿਓ। ਕਮੈਂਟ ਜ਼ਰੂਰ ਕਰਿਆ ਕਰੋ ਤਾਂ ਕਿ ਅਸੀਂ ਜੇ ਕੋਈ ਕਮੀ ਪੇਸ਼ੀ ਹੋਵੇ ਉਹਨੂੰ ਦੂਰ ਕਰ ਸਕੀਏ।
ਸਾਡੀ ਹੌਸਲਾ ਅਫਜ਼ਾਈ ਹੋਵੇ।
ਤੇ ਸਾਡੀ ਹੌਸਲਾ ਅਫਜ਼ਾਈ ਹੋਵੇ। ਆਹ ਦੇਖੋ, ਐਵੇਂ ਸਜਾ ਕੇ ਮਹਿਮਾਨਾਂ ਨੂੰ ਪਰੋਸ ਸਕਦੇ ਹੋ, ਆਪ ਖਾ ਸਕਦੇ ਹੋ।
ਵਧੀਆ ਚੀਜ਼, ਸ਼ੁੱਧ ਚੀਜ਼।
ਲਓ।
ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ।